ਵਰਤਨ ਵਰਗੇ ਮੁੱਦਿਆਂ ਤੇ ਚਿੰਤਤ ਸੰਸਮਾਜ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਿੱਹਾਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਇਸ ਮੁੱਦੇ ਤੇ ਚਿੰਤਾ ਉਹਨਾਂ ਵੱਲੋਂ ਪ੍ਰਗਟ ਕੀਤੀ ਗਈ ਉਹਨਾਂ ਨੇ ਦੱਸਿਆ ਕਿ ਅਜਿਹੀ ਧਾਰਮਿਕ ਸਮੱਸਿਆਵਾਂ ਸੰਬੰਧੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਜਿਹੇ ਮਾਮਲੇ ਦੇ ਵਿੱਚ ਦਖਲ ਦੇਣ ਦੇ ਲਈ ਦਿੱਤਾ ਗਿਆ ਇਸ ਸੰਬੰਧੀ ਜਾਣਕਾਰੀ ਦਿੰਦੇ ਉਦਾਸੀਨ ਟਕਸਾਲ ਸੰਸਥਾ ਦੇ ਮੁਖੀ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਮਹਾਂਤ ਅਰੁਣਗਿਰੀ ਨਾਮਤਾਰੀ ਪ੍ਰਤਪਾਲ ਸਿੰਘ ਅਤੇ ਹੋਰ ਜਥੇਬੰਦੀਆਂ ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਧਰਮ ਪਰਿਵਰਤਨ ਅਤੇ ਪਖੰਡਵਾਦ ਨੂੰ ਨੱਥ ਪਾਉਣ ਸੰਬੰਧੀ ਇੱਕ ਪੱਤਰ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਮ ਲਿਖਿਆ ਹੈ। ਜਸਟ ਅਜਿਹੇ ਧਾਰਮਿਕ ਸੰਕਟ ਤੇ ਚਿੰਤਾ ਪ੍ਰਗਟ ਕਰਦੇ ਆ ਇਹ ਗੱਲ ਕਹੀ ਗਈ ਹੈ ਕਿ ਅਕੋਤੀ ਪਾਸਟਰਾਂ ਵੱਲੋਂ ਲੋਕਾਂ ਨੂੰ ਚਮਤਕਾਰੀ ਗੂੜ ਪ੍ਰਚਾਰਕ ذریعے ਬੇਵਕੂਫ ਬਣਾ ਕੇ ਧਰਮ ਪ੍ਰਚਾਰ ਕੀਤਾ ਜਾਂਦਾ ਹੈ ਅਤੇ ਲੋਕ ਵੱਡੀ ਗਿਣਤੀ 'ਚ ਹਿੰਦੂ ਅਤੇ ਸਿੱਖ ਧਰਮ ਨੂੰ ਛੱਡ ਕੇ ਇਸਾਈ ਧਰਮ ਦੇ ਵਿੱਚ ਸ਼ਾਮਲ ਹੋ ਰਹੇ ਨੇ ਜਿਸ ਦਾ ਅਸੀਂ ਵਿਰੋਧ ਨਹੀਂ ਕਰਦੇ ਪਰ ਜਦੋਂ ਅਕੋਤੀ ਪਾਸਟਰ ਉਹਨਾਂ ਲੋਕਾਂ ਨੂੰ ਇਹ ਪ੍ਰਚਾਰ ਕਰਕੇ ਡਰਾਉਂਦੇ ਨੇ ਅਤੇ ਸਾਡੇ ਰਹਿਬਰਾਂ ਨੂੰ ਸ਼ੈਤਾਨ ਦੀ ਸੰਘਿਆ ਦੇ ਮੱਥਾ ਟੇਕਣਾ ਤੇ ਪ੍ਰਸਾਦ ਖਾਣ ਤੋਂ ਮਨਾ ਕਰਦੇ ਆ ਇਸ ਨੂੰ ਪਾਪ ਦੱਸਿਆ ਜਾਂਦਾ ਹੈ ਜਿਸ ਤੇ ਚੱਲਦੇ ਸਾਡੀਆਂ ਧਾਰਮਿਕ ਭਾਵਨਾਵਾਂ আহত ਹੁੰਦੀਆਂ ਨੇ ਤੇ ਹੁਣ ਪਾਸਟਰ ਅੰਕੁਰ ਨਰੋਲਾ ਵੱਲੋਂ ਕੱਟ ਸਿਰ ਸ਼ਬਦ ਬਾਰੇ ਲੋਕਾਂ ਨੂੰ ਭੜਕਾ ਧਾਰਮਿਕ ਜੰਗ ਛੇੜਨ ਪ੍ਰਤੀ ਭੜਕਾਇਆ ਜਾ ਰਿਹਾ ਜੋ ਮਾਨਵਤਾ ਦੇ ਲਈ ਮਾੜੀ ਗੱਲ ਹੈ ਉਹਨਾਂ ਨੇ ਕਿਹਾ ਅਜਿਹੇ ਅਕੋਤੀ ਪਾਸਟਰਾਂ ਨੂੰ ਲੈ ਕੇ ਸਰਕਾਰ ਅਤੇ ਪ੍ਰਸ਼ਾਸਨ ਚੁੱਪੀ ਧਾਰੀ ਬੈਠਾ ਹੈ ਅਸੀਂ ਅਜਿਹੇ ਧਾਰਮਿਕ ਸੰਕਟ ਪ੍ਰਤੀ ਸੰਸਮਾਜ ਦੇ ਸਹਿਯੋਗ ਨਾਲ ਸਰਕਾਰਾਂ ਨੂੰ ਹਲੂਨਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਪਰ ਜੇਕਰ ਸਰਕਾਰਾਂ ਨਾ ਜਾਗਿਆ ਤਾਂ ਸਿੱਟੇ ਹਰਾਂ ਨਹੀਂ ਜਨਕ ਹੋਣਗੇ ਹਾਂਜੀ ਮੈਂ ਗੁਰਪ੍ਰੀਤ ਸਿੰਘ ਉਦਾਸੀ ਮੁਖੀ ਉਦਾਸੀ ਟਕਸਾਲ ਇੰਟਰਨੈਸ਼ਨਲ ਅਸੀਂ ਅੱਜ ਜਿਸ ਮੁੱਦੇ ਦੇ ਇਕੱਠੇ ਹੋਏ ਆਏ ਆ ਉਹ ਅੰਕਨਰੂਲਾ ਵੱਲੋਂ ਪੰਜਾਬ 'ਚ ਕਰਸੀਡ ਕਾਲ ਕਰਨਾ ਜਿਹੜਾ ਇੱਕ ਐਂਟੀ ਨੈਸ਼ਨਲ ਐਕਟ ਹੈ ਉਹਦੇ ਵਾਸਤੇ ਅਸੀਂ ਡੀਸੀ ਨੂੰ ਦਰਖਾਸਤ ਤੇ ਕਾਨੂੰਨੀ ਕਾਰਵਾਈ ਵਾਸਤੇ ਬਿਲਕੁਲ ਤਿਆਰ ਆ ਤੇ ਜਿਹਦੇ ਵਿੱਚ ਸਾਡੇ ਨਾਲ ਜਿਹੜੀ ਸ਼ਿਕਾਇਤ ਪਹਿਲਾਂ ਸੀ ਵੀ ਹਿੰਦੂ ਸਭਾ 'ਚ ਕੋਈ ਨਹੀਂ ਆਇਆ ਤੇ ਹਿੰਦੂ ਸਭਾ ਦੇ ਵੀ ਉੱਚ ਅਧਿਕਾਰੀ ਔਰ ਬੜੇ ਜਾਣੇਮਾਨ ਚਿਹਰੇ ਸਾਡੇ ਨਾਲ ਨੇ ਅੱਜ ਨਾਮਤੜੀ ਸੰਸਥਾ 'ਚ ਵੀ ਆ ਚੁੱਕੇ ਨੇ ਔਰ ਬਾਬਾ ਮੇਜਰ ਸਿੰਘ ਸੋਢੀ ਉਹੀ ਸਾਡੇ ਨਾਲ ਨੇ ਤੇ ਅਸੀਂ ਹੁਣ ਰਲ ਮਿਲ ਕੇ ਇੱਕ ਵੱਡਾ ਹਮਲਾ ਮਾਰਨਾ ਹੈ ਤਾਂ ਕਿ ਇਸ ਪਖੰਡ ਨੂੰ ਬੰਦ ਕੀਤਾ ਜਾ ਸਕੇ ਧਰਮ ਦੇ ਖਿਲਾਫ ਨਹੀਂ ਹੈ ਪਖੰਡ ਦੇ ਖਿਲਾਫ ਹੈ ਮਾਮਲਾ ਕੀ ਹੈ ਮਾਮਲਾ ਇੱਕ ਪਹਿਲਾਂ ਦਿਨ ਸਾਡੇ ਗ੍ਰੰਥਾਂ ਨਾਲ ਛੇੜਛਾੜ ਕੀਤੀ ਹੈ ਆਪਣੀ ਕਿਤਾਬਾਂ ਦੇ ਵਿੱਚ ਸਾਡੀ ਗੁਰਬਾਣੀ ਨੂੰ ਗਲਤ ਕੋਟ ਕਰਕੇ ਕਿਤਾਬਾਂ ਛਪੀਆਂ ਨੇ ਉਹਨਾਂ ਦੇ ਜਿਹੜੇ ਫੰਡ ਪੇਜ ਨੇ ਉਹੀ ਬੜੇ ਕਨਟਰੋਡਿਕਟਡ ਨੇ ਚਲੋ ਉਹ ਵੀ ਅਸੀਂ 2014 15 ਦੇ ਵਿੱਚ ਕਾਫੀ ਰੋਲਾ ਪਾਇਆ ਸੀ ਪਰ ਹੁਣ ਜਿਹੜਾ ਮਸਲਾ 크ਰੂਸੇਡ ਦਾ ਹੈ 크ਰੂਸੇਡ ਮਤਲਬ ਹੁੰਦਾ ਕਿ ਇੱਕ ਹਥਿਆਰ ਦੇ ਨਾਲ ਜੰਗ ਗੈਰ ਇਸਾਈ ਧਰਮਾਂ ਦੇ ਇਸ ਲਵਸ ਥਲੋਂ ਕਰੋਨਾ ਲੱਖਾਂ ਜਨਾਂ ਪਹਿਲਾਂ ਜਾ ਚੁੱਕੀਆਂ ਨੇ ਤੇ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦਾ ਮਾਹੌਲ ਇਹੋ ਖਰਾਬ ਗਨ ਚਾਹੀਦਾ ਤੇ ਇਹ ਸੀ ਕਿ ਪ੍ਰਸ਼ਾਸਨ ਆਪਣੇ ਆਪ ਤੇ ਇਨੀਸ਼ੀਏਟਿਵ ਲੈਂਦਾ ਜਿਵੇਂ ਖਾਲਸਾ ਦਾ ਨਾਮ ਤੇ ਲਿਆ ਜਾਂਦਾ ਪਰ ਇਹ ਕੋਈ ਜਾਂ ਉਹਨਾਂ ਦਾ ਕਿਸੇ ਨੇ ਪਹੁੰਚ ਨਹੀਂ ਕੀਤੀ ਜਾਂ ਤਰੀਕੇ ਨਾਲ ਅਸੀਂ ਗੱਲ ਨਹੀਂ ਕੀਤੀ ਪਰ ਹੁਣ ਅਸੀਂ ਜਿੱਥੇ ਜਿੰਨਾ ਪੱਤਰਕਾਰ ਮੀਡੀਆ ਸਾਡੇ ਨਾਲ ਹੈ ਪੱਤਰਕਾਰ ਵੀਰ ਨੇ ਸਭ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਆਪ ਇਨੀਸ਼ੀਏਟਿਵ ਲਿਆ ਸਾਨੂੰ ਖੁਦ ਕੋਲਾਂ ਕੀਤੀਆਂ ਨੇ ਉਹ ਸਾਡੇ ਕੋਲ ਚੱਲ ਕੇ ਆਏ ਨੇ ਇਸੇ ਤਰ੍ਹਾਂ ਸਾਰੀ ਜਿੱਥੇ ਬੰਦੀਆਂ ਨੂੰ ਅਸੀਂ ਬੇਨਤੀ ਕਰਦੇ ਆ ਕਿ ਕੁਝ ਵਕੀਲ ਵੀ ਸਾਡੇ ਕੋਲ ਚੱਲ ਕੇ ਆਏ ਨੇ ਹੁਣ ਵਾਰ ਦੇਖਦੇ ਆ ਵੀ ਉਹਨਾਂ ਚ ਕੋਣ ਆਂਦਾ ਹੈ ਨਾਮ ਪਾਲੀ ਸੰਪਰਦਾ ਆ ਗਈ ਹੈ ਹਿੰਦੂ ਸਭਾ ਸਾਡੇ ਨਾਲ ਹੈ ਔਰ ਬਾਬਾ ਮੇਜੇ ਸਖਸੂੜੀ ਨੇ ਹੰਗਦਾ ਸਾਡੇ ਨਾਲ ਨੇ ਤੇ ਬਾਕੀ ਜਿਹੜੀ ਸੰਸਥਾਵਾਂ ਨੂੰ ਸਭ ਨੂੰ ਬੇਨਤੀ ਕਿ ਸਾਰੇ ਅੱਗੇ ਆਓ ਇਹ ਪੰਜਾਬ ਦਾ ਮਸਲਾ ਆਪਸੀ ਲੜਾਈ ਸੀ ਬੈਠ ਕੇ ਕਰੈਨੇ ਜੇਟ ਲਾਂਗੇ ਪਰ ਇੱਕ ਜਿਹੜਾ ਵੱਡਾ ਹਮਲਾ ਹੈ ਉਹਦਾ ਜਿਹੜਾ ਜਵਾਬ ਸਾਨੂੰ ਸਭ ਨੂੰ ਰਲ ਮਿਲ ਕੇ ਦੇਣਾ ਪੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਦੇਖੋ ਜੀ ਜਿਹੜਾ ਧਰਮਾਂਤਰਨ ਦਾ ਖੇਡ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਤੇ ਚੱਲਿਆ ਆਇਆ ਅਸੀਂ ਚਾਹੁੰਦੇ ਆ ਕਿ ਇਹ ਨੂੰ ਜਲਦੀ ਤੋਂ ਜਲਦੀ ਨਾਥੋ ਪਾਈ ਜਾਵੇ ਕਿਉਂਕਿ ਇਹਦੇ ਨਾਲ ਫਿਰਕਾ ਪ੍ਰਸਤੀ ਜਿਹੜੀ ਬਹੁਤ ਜ਼ਿਆਦਾ ਵੱਧ ਰਹੀ ਹੈ। ਔਰ ਇਹਨਾਂ ਲੋਕਾਂ ਨੇ ਸਾਡੇ ਗ੍ਰੰਥਾਂ ਦਾ ਜਿਹੜਾ ਟ੍ਰਾਂਸਲੇਸ਼ਨ ਉਹਦਾ ਅਨੁਵਾਦ ਆਪਣੇ ਮਨ ਘੜਤ ਦੇ ਨਾਲ ਹੀ ਉਹਨਾਂ ਦਾ ਅਨੁਵਾਦ ਕੀਤਾ ਹੈ। ਔਰ ਸਾਡੇ ਗ੍ਰੰਥਾਂ ਨੂੰ ਸਾਡੇ ਦੇਵੀ-ਦੇਵਤਿਆਂ ਨੂੰ ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸੰਬੋਧਿਤ ਕੀਤਾ ਜਾਂਦਾ ਹੈ। ਉਹਦੇ ਨਾਲ ਕੀ ਹੈ ਕਿ ਜਿਹੜੇ ਦੂਸਰੇ ਲੋਕ ਤਗਰੀਬ ਤੱਕ ਆਏ ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਕਿਸੇ ਲਾਲਚ ਵਿੱਚ ਪੈਸੇ ਤੇ ਹਲੇ ਤੇ ਲਾਲਚ ਦੇ ਨਾਲ ਜਾਂ ਡਰਾਤਮਕਾ ਕੇ। ਔਰ ਇਸ ਨੂੰ ਛੇਤੀ ਤੋਂ ਛੇਤੀ ਨਾਤ ਪਾਈ ਜਾਵੇ ਰੋਕਿਆ ਜਾਵੇ। ਅਸੀਂ ਪੂਰਾ ਸਿੱਖ ਸਮਾਜ ਹਿੰਦੂ ਸੰਤ ਸਮਾਜ ਇੱਕ ਕੱਤਰਦ ਹੋ ਕੇ ਇਕੱਠੇ ਹੋ ਕੇ ਇਸ ਦੇ ਖਿਲਾਫ ਆਵਾਜ਼ ਉ ਸੰਤ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ ਜਿਹੜੇ ਆਏ ਨੇ ਔਰ ਸਾਡੇ ਕੋਲ ਮੰਤ ਅਰਣ ਗਰੀਜੀ ਮਹਾਰਾਜ ਔਰ ਮੰਤ ਜਸਵਿੰਦਰ ਜੀ ਇਹ ਸਾਰੇ ਪਹੁੰਚੇ ਨੇ ਇਹ ਸਾਰੇ ਇਕੱਠੇ ਹੋ ਗਏ ਤੇ ਆਪਾਂ ਜਿਹੜਾ ਈਸਾਈ ਪਾਸਟਰਾਂ ਵੱਲੋਂ ਜਿਹੜਾ ਕ੍ਰੁਸੇਡ ਲਫ਼ਜ਼ ਦਾ ਜਿਹੜਾ ਵਰਤ ਮਤਲਬ ਵਰਤ ਕੇ ਲਫ਼ਜ਼ ਤੇ ਔਰੇ ਇਹਟ ਜੋ ਅਗੇ ਹਤਾਤ ਹਤਿਆਵਾਂ ਹੋਈਆਂ ਨੇ ਉਸ ਚੀਜ਼ ਦੇ ਖਿਲਾਫ ਸਾਰੇ ਜਣੇ ਆਪਾਂ ਇੱਥੇ ਇਕੱਠੇ ਹੋਏ ਆਂ। ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆਂ ਵੀ ਅੱਗੇ ਵੀ ਧਰਮ ਦੀ ਬਹੁ ਗਿਣਤੀ ਦੇ ਨਾਂ ਤੇ ਇੱਕ ਇਸ ਤਰ੍ਹਾਂ ਦੀ ਏਰੀਆ ਜਾਂ ਅਮਰਸਰ ਪੰਜਾਬ ਏਰੀ ਵੰਡ ਦਾ ਦੁਖਾਂਤ ਲੋਕਾਂ ਨੇ ਹੰਡਾਇਆ ਆ। ਤੇ ਹੁਣ ਵੀ ਧਰਮ ਦੇ ਨਾਂ ਤੇ ਬਹੁ ਗਿਣਤੀ ਦਾ ਬਣਾ ਕੇ ਬੈਨਰ ਤੇ ਸਾਨੂੰ ਡਰਿਆ ਕਿ ਇੱਥੇ ਵੰਡ ਫੇਰ ਹੋ ਸਕਦੀ ਹੈ ਤੇ ਉਹ ਵੱਖਵਾਦ ਦਾ ਬੀਜ ਜਿਹੜਾ ਪਾਇਆ ਜਾ ਰਿਹਾ ਹੈ ਉਹ ਪ੍ਰਸ਼ਾਸਨ ਜਲਦੀ ਤੋਂ ਜਲਦੀ ਅਸੀਂ ਮੰਗ ਪੱਤਰ ਦੇਣ ਲੱਗਿਆ ਵੀ ਇਸ ਸੀ ਦੇ ਉੱਤੇ ਕਾਰਵਾਈ ਕਰੇ ਤੇ ਅੱਗੇ ਹੋ ਕੇ ਕਾਰਵਾਈ ਕਰੇ ਤੇ ਤਾਂ ਕਿ ਸਾਰਿਆਂ ਨੂੰ ਸੁੱਖ ਦਾ ਸਾਹ ਇੱਥੇ ਮਿਲੇ ਪਰਵੰਦ ਜੀ ਅਸੀਂ ਦਾ ਆਪਣਾ ਪ੍ਰਚਾਰ ਕਰ ਰਹੇ ਹਾਂ ਨਹੀਂ ਜੀ ਪ੍ਰਚਾਰ ਕਰ ਰਹੇ ਨੇ ਪ੍ਰਚਾਰ ਤੇ ਸਾਰੇ ਕਰ ਰਹੇ ਨੇ ਹੋਰ ਕਦੀ ਕਿਸੇ ਧਰਮ ਨੇ ਕਿਸੇ ਧਰਮ ਨੂੰ ਪ੍ਰੋਸੈਡ ਲੱਭਦਾ ਮਤਲਬ ਲੱਭ ਜ ਵਰਤੇ ਕਦੀ ਜਾਂ ਕਿਸੇ ਨੂੰ ਕਿਹਾ ਵੀ ਤੁਸੀਂ ਆਪਣੇ ਘਰ ਰਹੋ ਜੀ ਅਸੀਂ ਸਾਰਾ ਕੁਝ ਕਰਨਾ ਹੈ ਕਿ ਅਸੀਂ ਸ਼੍ਰੇਸ਼ਟਾਂ ਜਾਂ ਸਾਰੇ ਦੂਜੇ ਦਰਜੇ ਦਾ ਕਿਸੇ ਗੁਰੂ ਪੀਰ ਅਵਤਾਰ ਪਗੰਬਰ ਨੂੰ ਗਲਤ ਬੋਲਿਆ ਹੋਵੇ ਜੇ ਬੋਲਿਆ ਤੇ ਉਹਨਾਂ ਨੋਟਿਸ ਲਿਆ ਜਾਂਦਾ ਉਸ ਵੇਲੇ ਪਰ ਇਹਨਾਂ ਵੱਲੋਂ ਇਹਨਾਂ ਨੇ ਨਾ ਰਾਰਾ ਬੋਲੇਗੇ ਲਫਜ਼ਾਂ ਦਾ ਕੋਈ ਨੋਟਿਸ ਕੈਵਰੋ ਲਿਆ ਗਿਆ ਪਤਾ ਨਹੀਂ ਹੁਣ ਇਹਦੇ ਵਿੱਚ ਪ੍ਰਸ਼ਾਸਨ ਨੂੰ ਕੀ ਗੱਲ ਆ ਤੇ ਕੀ ਬਾਤ ਆ ਇਹ ਸਮਝੋ ਬਾਹਰ ਆ ਜੀ ਗੱਲ ਆ ਆਪਾਂ ਚਾਹੁੰਦੇ ਆ ਕਿ ਜਿਹੜਾ ਅਸੀਂ ਮੰਗ ਪੱਤਰ ਦੇਣ ਲੱਗੇ ਆ ਸਮੂਹ ਸੰਤ ਸਮਾਜ ਗੁਰੂ ਪ੍ਰੀਤ ਸਿੰਘ ਜੀ ਕੈਲੀਫੋਰਨੀਆ ਤੇ ਇਹ ਬੈਨਰ ਹੇਠ ਉਹਤੇ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ